ਇਸ ਵੇਲੇ ਦੀ ਵੱਡੀ ਖਬਰ ਪੰਜਾਬ ਦੇ ਲੁਧਿਆਣਾ ਤੋਂ ਸਾਹਮਣੇ ਆਈ ਹੈ, ਜਿੱਥੇ ਦੇਰ ਰਾਤ ਬਦਮਾਸ਼ਾਂ ਤੇ ਪੁਲਿਸ ਵਿਚਾਲੇ ਮੁਕਾਬਲਾ ਹੋਇਆ। ਜੀ ਹਾਂ, ਤਾਬੜਤੋੜ ਫਾਇਰਿੰਗ ਕੀਤੀ ਗਈ ਹੈ। ਤਸਵੀਰਾਂ ਦਿਖਾ ਰਹੇ ਹਾਂ, ਪੰਜਾਬ ਦੇ ਲੁਧਿਆਣਾ ਦੇ ਵਿੱਚ ਦੇਰ ਰਾਤ 11:30 ਵਜੇ ਪੁਲਿਸ ਤੇ ਬਦਮਾਸ਼ਾਂ ਵਿਚਾਲੇ ਐਨਕਾਊਂਟਰ ਹੋਇਆ ਹੈ, ਮੁੱਠਭੇੜ ਹੋਈ ਹੈ। ਲਗਾਤਾਰ ਤਸਵੀਰਾਂ ਜਿਹੜੀਆਂ ਨੇ ਤੁਹਾਡੀ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ। ਦੱਸਦੀ ਕਿ ਅਮਿਤ ਟਿੱਬਾ ਰੋਡ ਤੇ ਰਹਿਣ ਵਾਲੇ, ਇਹਨਾਂ ਦਾ ਨਾਮ ਦੱਸਿਆ ਜਾ ਰਿਹਾ ਹੈ ਕਿ ਜਿੱਥੇ ਦੇ ਇਹ ਰਹਿਣ ਵਾਲੇ ਸੀਗੇ। ਹਾਲਾਂਕਿ ਇੱਕ ਬਦਮਾਸ਼ ਦੀ ਜ਼ਖਮੀ ਹਾਲਤ ਦੇ ਵਿੱਚ ਉਸ ਨੂੰ ਗੋਲੀ ਲੱਗੀ ਹੈ, ਜਿਸ ਤੋਂ ਬਾਅਦ ਉਸ ਨੂੰ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਦੱਸਦੇ ਕਿ ਪਹਿਲਾਂ ਹੀ ਪੁਲਿਸ ਪਾਰਟੀ ਨੂੰ ਕਿਸੇ ਨੇ ਸੂਹ ਦਿੱਤੀ ਸੀ ਤੇ ਜਿਸ ਦੇ ਵਿਚਾਲੇ ਇਹ ਐਨਕਾਊਂਟਰ ਹੋਇਆ।
ਇੱਥੇ ਲੁਧਿਆਣਾ ਡਿਸਟ੍ਰਿਕਟ ਦੇ ਵਿੱਚ ਪੁਲਿਸ ਸਟੇਸ਼ਨ ਹੈਬੋਵਾਲ ਦਾ ਜੱਸੀਆਂ ਪਿੰਡ ਦਾ ਏਰੀਆ ਹੈਗਾ, ਇਹ ਸੁਨਸਾਨ ਸੜਕ ਹੈਗੀ ਹੈ। ਇੱਥੇ ਸਾਡੀ CIA 1 ਦੀ ਪੁਲਿਸ ਪਾਰਟੀ, ਜਿਸ ਨੂੰ ASI Harjap Singh ਤੇ ASI ਬੂਟਾ ਸਿੰਘ ਲੀਡ ਕਰ ਰਹੇ ਸਨ, ਉਹ ਇੱਥੇ ਮੌਜੂਦ ਸਨ। ਉਹਨਾਂ ਨੇ ਜਿਹੜੇ ਸ਼ੱਕੀ ਅਨਸਰ ਹੈਗੇ ਆ, ਮਾੜੇ ਬੰਦੇ ਜਿਹੜੇ ਲੁੱਟਾਂ ਖੋਹਾਂ ਕਰਦੇ ਆ, ਉਹਨਾਂ ਦੀ ਇਹਨਾਂ ਕੋਲ ਇਨਫੋਰਮੇਸ਼ਨ ਸੀਗੀ। ਤਾਂ ਇੱਧਰਲੀ ਸਾਹਮਣਲੀ ਸਾਈਡ ਤੋਂ ਇੱਕ ਐਕਟਿਵਾ ਤੇ ਇੱਕ ਬੰਦਾ ਆ ਰਿਹਾ ਸੀਗਾ, ਜਿਸ ਨੂੰ ਉਹਨਾਂ ਨੇ ਰੋਕ ਕੇ ਚੈੱਕ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਸਨੇ ਪੁਲਿਸ ਪਾਰਟੀ ਦੇ ਉੱਪਰ ਫਾਇਰ ਕਰ ਦਿੱਤਾ। ਦੋ ਰਾਊਂਡ ਉਹਨੇ ਫਾਇਰ ਕੀਤੇ। ਸੈਲਫ ਡਿਫੈਂਸ ਦੇ ਵਿੱਚ, ਰਿਟੈਲੀਏਟਰੀ ਫਾਇਰ ਦੇ ਵਿੱਚ ਜਿਹੜਾ ਪੁਲਿਸ ਪਾਰਟੀ ਨੇ ਉਹਨੂੰ ਵਾਰਨਿੰਗ ਦੇ ਕੇ ਫਾਇਰ ਕੀਤਾ, ਤਾਂ ਜਿਹੜਾ ਇੱਕ ਹੈਗਾ ਗਨ ਸ਼ਾਟ ਉਹਦੇ ਰਾਈਟ ਪੈਰ ਦੇ ਵਿੱਚ ਲੱਗਿਆ ਹੈਗਾ, ਰਾਈਟ ਲੱਤ ਦੇ ਵਿੱਚ ਲੱਗਿਆ ਤੇ ਇਮੀਡੀਏਟਲੀ ਜਿਹੜਾ ਬੰਦਾ ਹੈਗਾ ਉਹਨੂੰ ਹਸਪੀਟਲ ਸ਼ਿਫਟ ਕੀਤਾ ਗਿਆ। ਮੁੱਢਲੀ ਤਫਤੀਸ਼ ਤੋਂ ਇਹ ਗੱਲ ਪਤਾ ਲੱਗੀ ਵੀ ਅਮਿਤ ਸਨ of Ashok Kumar, ਜਿਹੜਾ ਤਾਜਪੁਰ ਸਾਈਡ ਦਾ ਰਹਿਣ ਵਾਲਾ ਸੀਗਾ, ਇਹਦੇ ਉੱਤੇ ਪਹਿਲਾਂ ਵੀ 399, 402 ਦੇ ਲੁੱਟਾਂ ਖੋਹਾਂ ਦੇ ਪਰਚੇ ਦਰਜ ਹਨ।
ਇਸ ਵੇਲੇ ਦੀ ਵੱਡੀ ਖਬਰ ਪੰਜਾਬ ਦੇ ਲੁਧਿਆਣਾ ਤੋਂ ਸਾਹਮਣੇ ਆਈ ਹੈ, ਜਿੱਥੇ ਦੇਰ ਰਾਤ ਬਦਮਾਸ਼ਾਂ ਤੇ ਪੁਲਿਸ ਵਿਚਾਲੇ ਮੁਕਾਬਲਾ ਹੋਇਆ। ਜੀ ਹਾਂ, ਤਾਬੜਤੋੜ ਫਾਇਰਿੰਗ ਕੀਤੀ ਗਈ ਹੈ। ਤਸਵੀਰਾਂ ਦਿਖਾ ਰਹੇ ਹਾਂ, ਪੰਜਾਬ ਦੇ ਲੁਧਿਆਣਾ ਦੇ ਵਿੱਚ ਦੇਰ ਰਾਤ 11:30 ਵਜੇ ਪੁਲਿਸ ਤੇ ਬਦਮਾਸ਼ਾਂ ਵਿਚਾਲੇ ਐਨਕਾਊਂਟਰ ਹੋਇਆ ਹੈ, ਮੁੱਠਭੇੜ ਹੋਈ ਹੈ। ਲਗਾਤਾਰ ਤਸਵੀਰਾਂ ਜਿਹੜੀਆਂ ਨੇ ਤੁਹਾਡੀ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ। ਦੱਸਦੀ ਕਿ ਅਮਿਤ ਟਿੱਬਾ ਰੋਡ ਤੇ ਰਹਿਣ ਵਾਲੇ, ਇਹਨਾਂ ਦਾ ਨਾਮ ਦੱਸਿਆ ਜਾ ਰਿਹਾ ਹੈ ਕਿ ਜਿੱਥੇ ਦੇ ਇਹ ਰਹਿਣ ਵਾਲੇ ਸੀਗੇ। ਹਾਲਾਂਕਿ ਇੱਕ ਬਦਮਾਸ਼ ਦੀ ਜ਼ਖਮੀ ਹਾਲਤ ਦੇ ਵਿੱਚ ਉਸ ਨੂੰ ਗੋਲੀ ਲੱਗੀ ਹੈ, ਜਿਸ ਤੋਂ ਬਾਅਦ ਉਸ ਨੂੰ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਦੱਸਦੇ ਕਿ ਪਹਿਲਾਂ ਹੀ ਪੁਲਿਸ ਪਾਰਟੀ ਨੂੰ ਕਿਸੇ ਨੇ ਸੂਹ ਦਿੱਤੀ ਸੀ ਤੇ ਜਿਸ ਦੇ ਵਿਚਾਲੇ ਇਹ ਐਨਕਾਊਂਟਰ ਹੋਇਆ।
ਇੱਥੇ ਲੁਧਿਆਣਾ ਡਿਸਟ੍ਰਿਕਟ ਦੇ ਵਿੱਚ ਪੁਲਿਸ ਸਟੇਸ਼ਨ ਹੈਬੋਵਾਲ ਦਾ ਜੱਸੀਆਂ ਪਿੰਡ ਦਾ ਏਰੀਆ ਹੈਗਾ, ਇਹ ਸੁਨਸਾਨ ਸੜਕ ਹੈਗੀ ਹੈ। ਇੱਥੇ ਸਾਡੀ CIA 1 ਦੀ ਪੁਲਿਸ ਪਾਰਟੀ, ਜਿਸ ਨੂੰ ASI Harjap Singh ਤੇ ASI ਬੂਟਾ ਸਿੰਘ ਲੀਡ ਕਰ ਰਹੇ ਸਨ, ਉਹ ਇੱਥੇ ਮੌਜੂਦ ਸਨ। ਉਹਨਾਂ ਨੇ ਜਿਹੜੇ ਸ਼ੱਕੀ ਅਨਸਰ ਹੈਗੇ ਆ, ਮਾੜੇ ਬੰਦੇ ਜਿਹੜੇ ਲੁੱਟਾਂ ਖੋਹਾਂ ਕਰਦੇ ਆ, ਉਹਨਾਂ ਦੀ ਇਹਨਾਂ ਕੋਲ ਇਨਫੋਰਮੇਸ਼ਨ ਸੀਗੀ। ਤਾਂ ਇੱਧਰਲੀ ਸਾਹਮਣਲੀ ਸਾਈਡ ਤੋਂ ਇੱਕ ਐਕਟਿਵਾ ਤੇ ਇੱਕ ਬੰਦਾ ਆ ਰਿਹਾ ਸੀਗਾ, ਜਿਸ ਨੂੰ ਉਹਨਾਂ ਨੇ ਰੋਕ ਕੇ ਚੈੱਕ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਸਨੇ ਪੁਲਿਸ ਪਾਰਟੀ ਦੇ ਉੱਪਰ ਫਾਇਰ ਕਰ ਦਿੱਤਾ। ਦੋ ਰਾਊਂਡ ਉਹਨੇ ਫਾਇਰ ਕੀਤੇ। ਸੈਲਫ ਡਿਫੈਂਸ ਦੇ ਵਿੱਚ, ਰਿਟੈਲੀਏਟਰੀ ਫਾਇਰ ਦੇ ਵਿੱਚ ਜਿਹੜਾ ਪੁਲਿਸ ਪਾਰਟੀ ਨੇ ਉਹਨੂੰ ਵਾਰਨਿੰਗ ਦੇ ਕੇ ਫਾਇਰ ਕੀਤਾ, ਤਾਂ ਜਿਹੜਾ ਇੱਕ ਹੈਗਾ ਗਨ ਸ਼ਾਟ ਉਹਦੇ ਰਾਈਟ ਪੈਰ ਦੇ ਵਿੱਚ ਲੱਗਿਆ ਹੈਗਾ, ਰਾਈਟ ਲੱਤ ਦੇ ਵਿੱਚ ਲੱਗਿਆ ਤੇ ਇਮੀਡੀਏਟਲੀ ਜਿਹੜਾ ਬੰਦਾ ਹੈਗਾ ਉਹਨੂੰ ਹਸਪੀਟਲ ਸ਼ਿਫਟ ਕੀਤਾ ਗਿਆ। ਮੁੱਢਲੀ ਤਫਤੀਸ਼ ਤੋਂ ਇਹ ਗੱਲ ਪਤਾ ਲੱਗੀ ਵੀ ਅਮਿਤ ਸਨ of Ashok Kumar, ਜਿਹੜਾ ਤਾਜਪੁਰ ਸਾਈਡ ਦਾ ਰਹਿਣ ਵਾਲਾ ਸੀਗਾ, ਇਹਦੇ ਉੱਤੇ ਪਹਿਲਾਂ ਵੀ 399, 402 ਦੇ ਲੁੱਟਾਂ ਖੋਹਾਂ ਦੇ ਪਰਚੇ ਦਰਜ ਹਨ।